ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਘਰੇ ਦੁੱਧ ਪੀਣ ਵਾਲਿਆਂ ਦੀ ਕਿ ਬਈ ਯਾਰ ਜਰਸੀ ਲੈਣੀ ਹੈ ਘਰੇ ਦੁੱਧ ਪੀਣ ਨੂੰ, ਲੈਣੀ ਸੂਈ ਸਵਾਈ ਹੈ, ਹੋਈ ਤਾਂ ਭਰਾ ਬਣ ਕੇ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਦੋ ਜਰਸੀਆਂ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਦੋਵੇਂ ਥਣ ਭਾਂਡੇ ਦੀਆਂ ਸੋਹਣੀਆਂ ਸਾਫ ਸੁਥਰੀਆਂ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਜੀ,
ਸਤਿ ਸ਼੍ਰੀ ਅਕਾਲ ਬਾਈ। ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ। ਸੇਵਕ, ਕਿੰਨਵਾਂ ਸੂਆ,
ਇਹ ਦੂਜਾ ਸੂਆ ਸੂਈ ਆ ਬਈ, ਕੱਲ ਸ਼ਾਮ ਨੂੰ ਸੂਈ ਆ ਜੀ।
ਸੂਈ ਨੂੰ ਸਮਾਂ, ਜੇਰ
ਜੇਰ ਪੈ ਗਈ ਆ, ਵੀਡੀਓ ਹੈਗੀ ਆ ਆਪਣੇ ਕੋਲੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਸੋਲਾਂ ਸਤਾਰਾਂ ਲੀਟਰ।
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਮੇਲ ਕਾ ਬਛੜਾ। ਕੱਲ ਦੀ ਵੀਰ ਕਹਿੰਦਾ ਸੂਈ ਹੈ, ਦੂਜੇ ਸੂਏ ਸੂਈ ਹੈ। ਜੇਰ ਵਾਲੇ ਪਾਸੋਂ ਵੀਰ ਕਹਿੰਦਾ ਕੰਪਲੀਟ ਹੈ। ਜੇਰ ਦੀ ਵੀਰ ਕਹਿੰਦਾ ਆਪਣੀ ਵੀਡੀਓ ਬਣਾਈ ਹੋਈ ਹੈ, ਜਿਹਦੇ ਪਸੰਦ ਆਊਗੀ ਅਗਲਾ ਆ ਕੇ ਵੀਡੀਓ ਵੇਖ ਲੇ, ਨਹੀਂ ਵੀਰ ਤੁਹਾਨੂੰ WhatsApp ਤੇ ਵੀਡੀਓ ਸੈਂਡ ਕਰ ਦੂਗਾ ਤੇ ਅਗਲਾ ਆਪਦੀ ਤਸੱਲੀ ਕਰ ਲੇ ਵੇਖ ਕੇ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਸੋਹਣੀ ਜਰਸੀ ਹੈ, ਕੱਦ ਕਾਠ ਵਾਲੀ, ਵਜਨ ਵਾਲੀ, ਤੇ ਹਵਾਨਾ ਵੀ ਕਰਮ ਵਾਲੀ ਦਾ ਸੋਹਣਾ ਵੱਡਾ ਤਿਆਰ ਕੀਤਾ। ਥਣਾਂ ਦੀ ਸਾਫ ਸੁਥਰੀ ਹੈ, ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ, ਰੋਗ ਰੋਗ ਦੇ ਥਣ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਥਣੋਂ ਥਣਾਂ ਨੂੰ ਵੇਖ ਕੇ ਲੱਗਦਾ ਚਵਾਈ ਵੀ ਕਰਮ ਵਾਲੀ ਦੀ ਇੱਕ ਨੰਬਰ ਹੋਊ, ਪੂਰੀ ਮੋਟੀ ਧਾਰ ਹੋਊ,
ਹਾਂ ਨਾ, ਮੋਟੀ ਧਾਰ ਆ ਬਈ, ਪੋਲੀ ਆ, ਬਾਕੀ ਠੰਡੀ ਠੰਡੀ ਜਿਵੇਂ ਮਰਜ਼ੀ ਵੇਚੋ ਬਈ।
ਸੀਲ ਸਾਊ ਫੁੱਲ ਹੈ। ਇਹੀ ਜਰਸੀਆਂ ਦੀ ਖਾਸੀਅਤ ਹੁੰਦੀ ਹੈ ਕਿ ਸੀਲ ਸਾਊ ਫੁੱਲ ਹੁੰਦੀਆਂ ਬੱਕਰੀਆਂ ਵਰਗੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ। ਤੇ ਇੱਕ ਦੁੱਧ ਇਹਨਾਂ ਦਾ ਮੱਝ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਨੂੰ ਹੁੰਦਾ ਬਈ ਯਾਰ ਜਰਸੀ ਘਰੇ ਦੁੱਧ ਪੀਣ ਨੂੰ ਲੈਣੀ ਹੈ, ਤੇ ਜੇ ਮੱਝ ਲੈਣੀ ਆ, ਮੱਝ ਵੀ ਤੁਹਾਨੂੰ ਪਤਾ ਦਰਮਿਆਨੀ ਤੋਂ ਦਰਮਿਆਨੀ ਲੱਖ ਰੁਪਈਏ ਦੇ ਨੇੜੇ ਆਉਂਦੀ ਹੈ, ਤੇ ਇਹ ਮੱਝ ਦੇ ਹਿਸਾਬ ਨਾਲ ਅੱਧੇ ਪੈਸਿਆਂ 'ਚ ਆ ਜਾਂਦੀ ਹੈ, ਤਾਂ ਹੀ ਡਿਮਾਂਡ 'ਚ ਵੱਧ ਰਹਿੰਦੀਆਂ ਇਹ। ਤੇ ਹੈ ਵੀ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ। ਵੀਡੀਓ ਬਣਾਉਣ ਦਾ ਵੀ ਤੁਹਾਨੂੰ ਸਮਾਂ ਦੱਸ ਦਿੰਦਾ, ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਸਵਾ ਬਾਰਾਂ ਵੀਡੀਓ ਬਣਾ ਰਹੇ ਹਾਂ, ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ ਚੌਦਾਂ ਜੁਲਾਈ, ਦਿਨ ਐਤਵਾਰ।
ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸੋਲਾਂ ਸਤਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਮੂੰਹ ਮੱਥੇ ਦੀ ਸੋਹਣੀ, ਕੱਦ ਕਾਠ ਵਾਲੀ ਬਦਾਮੀ ਰੰਗ ਦੀ ਜਰਸੀ। ਦੋ ਜਰਸੀਆਂ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ। ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ, ਛੋਟਾ ਜਿਹਾ ਭਾਅ ਰੱਖੀ।
ਮੁੱਲ ਤਾਂ ਆਪਣੇ ਜਾਇਜ਼ ਹੀ ਹੁੰਦੇ ਆ ਬਈ। ਮੁੱਲ ਤਾਂ ਬਈ ਸੱਠ ਕਰਦੇ, ਛਪੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ।
ਛਪੰਜਾ ਹਜ਼ਾਰ ਦੀ।
ਹਾਂਜੀ।
ਦੋਸਤੋ, ਮੁੱਲ ਵੀਰ ਕਹਿੰਦਾ ਸੱਠ ਹਜ਼ਾਰ ਕਰਦੇ ਆ, ਪੰਜਾਹ ਤੇ ਛੇ ਛਪੰਜਾ ਹਜ਼ਾਰ ਦੀ ਜਰਸੀ ਦੇ ਦੂ, ਬਿਲਕੁਲ ਜਾਇਜ਼ ਡਿਮਾਂਡ। ਵਿੱਚੋਂ ਮੌਕੇ ਤੇ ਥੋੜਾ ਘਣਾ ਮਾਣ ਵੀ ਕਰ ਦੂ ਵੀਰ, ਬੇਫਿਕਰ ਹੋ ਕੇ ਆ ਜਾਓ। ਬਿਲਕੁਲ ਛੋਟੇ ਭਾਅ ਦੀ ਦੂਜਾ ਸੂਆ ਤਾਜੀ ਸੂਈ ਜਰਸੀ। ਦੋ ਨੰਬਰ ਤੇ ਆ ਜਾਈਏ। ਕਿੰਨਵਾਂ ਸੂਆ ਉਹਦਾ?
ਇਹ ਵੀ ਦੂਜਾ ਸੂਆ ਸੂਈ ਆ ਬਈ।
ਇਹਨੂੰ ਸੂਈ ਨੂੰ ਸਮਾਂ
ਇਹਨੂੰ ਹੋ ਗਏ ਬਈ ਅੱਜ ਅੱਠ ਨੌ ਦਿਨ ਹੋ ਗਏ, ਇਹਦਾ ਅੱਜ ਹੀ ਕਾਰਡ ਚੱਲਿਆ ਜੀ।
ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਦੁੱਧ ਬਈ ਇਹਦੇ ਥੱਲੇ ਦਸ ਗਿਆਰਾਂ ਲੀਟਰ ਤਿਆਰ ਹੈ।
ਦਸ ਗਿਆਰਾਂ।
ਹਾਂ, ਦੁੱਧ ਪਾ ਦੂਗੀ ਇਹ ਚੌਦਾਂ ਪੰਦਰਾਂ ਕਿਲੋ।
ਮਗਰ ਕੀ ਹੈ ਇਹਦੇ?
ਇਹਦੇ ਵੀ ਬੱਚੇ ਹੀ ਹੈ।
ਜਾਇਜ਼ ਜਿਹਾ ਮੁੱਲ ਇਹਦਾ ਵੀ
ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ ਬਈ।
ਕੱਢੀਏ ਬਾਹਰ। ਇੱਕ ਨੰਬਰ ਕੱਲ ਦੀ ਸੂਈ ਆ, ਸੋਲਾਂ ਸਤਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਦੋ ਨੰਬਰ ਅੱਠਾਂ ਦਸਾਂ ਦਿਨਾਂ ਦੀ ਸੂਈ ਹੈ, ਕੜ ਵੀਰ ਦੱਸਦਾ ਇਹਦਾ ਚੱਲ ਪਿਆ ਕੱਲ, ਦਸ ਕਿਲੋ ਅੱਜ ਦੁੱਧ ਤਿਆਰ ਹੈ। ਮਗਰ ਇਹਦੇ ਵੀ ਵੱਛਾ, ਦੋਵਾਂ ਦੇ ਮਗਰ ਹੀ ਭੱਬੂ ਆ। ਇਹ ਵੀਰ ਦੱਸਦਾ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਇਹ ਚਾਲੀ ਤੇ ਦੋ ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਬਾਕੀ ਤੋਰ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਦੋਵੇਂ ਸੂਈਆਂ ਸਵਾਈਆਂ, ਵੀਡੀਓ ਬਣਾਉਣ ਦਾ ਸਮਾਂ ਆਪਦਾ ਨੋਟ ਕਰ ਲਓ। ਸਵਾ ਬਾਰਾਂ ਵੀਡੀਓ ਬਣਾ ਰਹੇ ਆ, ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਸੋਹਣੀਆਂ ਜਰਸੀਆਂ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੋਵੇਂ ਥਣ ਭਾਂਡੇ ਦੀਆਂ ਸੋਹਣੀਆਂ ਸਾਫ ਸੁਥਰੀਆਂ, ਹਵਾਨੇ ਸੋਹਣੇ ਆ, ਠੋਸ ਨਿੱਗਰ ਆ, ਥਣ ਹੱਥ ਦੀ ਚਵਾਈ ਵਾਲੇ ਆ। ਬਦਾਮੀ ਰੰਗ ਦੀਆਂ ਜਰਸੀਆਂ ਤੇ ਸੀਲ ਸਾਊ ਤਾਂ ਇੰਨੀਆਂ ਹੁੰਦੀਆਂ, ਭਾਵੇਂ ਚੌਂਕ 'ਚ ਖੜਾ ਕੇ ਅਗਲਾ ਚਵਾਈ ਕਰ ਲੇ।
ਬੱਚੇ ਬੱਚੇ ਦਾ ਹੀ ਕਰਦੀ ਆ, ਹੁਣ ਤਾਂ ਠੰਡੀ ਬਹੁਤ ਆ ਜੀ।
ਹੂੰ ਠੀਕ ਹੈ।
ਬਾਕੀ ਉੱਥੇ ਹੱਥ ਮਾਰ ਕੇ ਦਿਖਾ ਦਿੰਦੇ
ਬੱਚੇ ਦਾ ਬਾਈ ਕਹਿੰਦਾ ਕਰਦੇ, ਬਾਕੀ ਤਾਜ਼ਾ ਸੂਆ ਪਸ਼ੂ ਤਾਂ ਬੱਚੇ ਦਾ ਕਰਦਾ ਹੀ ਹੁੰਦਾ।
ਆਇਆ ਬਤਾ ਦੇ।
ਲੈ ਚੱਲ। ਜਰਸੀ ਨਸਲ ਦੀਆਂ ਵਹਿੜਾਂ, ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਪਸੰਦ ਆਉਂਦੀ ਹੈ, ਜੇ ਕੋਈ ਦੁੱਧ ਤਿਆਰ ਵਾਲੀ ਜਰਸੀ ਲੈਣ ਦਾ ਚਾਹਵਾਨ ਤਾਂ ਦੋ ਨੰਬਰ ਦਸ ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ। ਇੱਕ ਨੰਬਰ ਹਜੇ ਬੌਲੇ 'ਚ ਹੀ ਆ, ਕੱਲ ਸੂਈ ਆ, ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਥਣ ਭਾਂਡੇ ਦੀਆਂ ਦੋਵੇਂ ਸਾਫ ਸੁਥਰੀਆਂ। ਇੱਕ ਨੰਬਰ ਛਪੰਜਾ ਹਜ਼ਾਰ ਦੀ, ਮੁੱਲ ਸੱਠ ਹਜ਼ਾਰ ਹੈ, ਛਪੰਜਾ ਹਜ਼ਾਰ ਚੋਂ ਵੀਰ ਕਹਿੰਦਾ ਮਾਨ ਕਰ ਦੂ। ਦੋ ਨੰਬਰ ਬਿਆਲੀ ਹਜ਼ਾਰ ਚੋਂ।
ਹਾਂ, ਠੰਡੀ ਠੰਡੀ ਦਿਖਾ ਲਓ ਬਈ, ਬੈ ਠੰਡੀ ਆ, ਉਹ ਤਾਂ ਬੱਚੇ ਦਾ ਕਰਕੇ ਬਾਹਲਾ ਕਰਦੀ ਆ, ਜਿਵੇਂ ਮਰਜ਼ੀ ਵੇਚੇ ਤਾਂ।
ਹੂੰ ਸੀਲ ਸਾਊ ਦੇ ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ।
ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਇਹ ਛੋਟੇ ਭਾਅ ਦੀਆਂ ਦੋ ਸੋਹਣੀਆਂ ਤਾਜ਼ੀਆਂ ਸੂਈਆਂ ਸਵਾਈਆਂ ਜਰਸੀਆਂ। ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਜਰਸੀ ਪਸੰਦ ਆਉਂਦੀ ਹੈ, ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਮੁੱਲ ਜਾਇਜ਼ ਹੀ ਹੈ, ਮੌਕੇ ਤੇ ਮਾਣ ਤਾਣ ਹੋ ਜੂ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਬਾਕੀ ਇਦੂ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਸੂਈਆਂ ਸਵਾਈਆਂ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।